ਵੀਰੇ ਮਿਲ ਗਿਆ ਜੀ ਟੈਗ ਤੁਹਾਨੂੰ ਵੀ।
ਖਾਲਸਾ ਬਣਨ ਦੀ ਖਾਤਰ ਤੁਸੀਂ ਪੰਜਾਬ ਦੇ ਕੋਨੇ-ਕੋਨੇ ਵਿੱਚ ਆਏ ਹੋ, ਸਾਰਿਆਂ ਨੂੰ ਜੀਓ ਆਇਆਂ ਆਖਿਆ ਜਾਂਦਾ, ਸਾਰਿਆਂ ਦਾ ਸਰਬੱਤ ਕੀਤਾ ਜਾਂਦਾ ਤੇ ਮਹਾਰਾਜ ਕਿਰਪਾ ਕਰਨ।
ਐਡੇ ਗੋਰੇ ਤਾਂ ਹੈ ਨਹੀਂ।
ਅਸੀਂ ਬੜੀ ਹੀ ਜਲਦੀ ਇੱਥੇ ਹੁਣ ਤਿਆਰੀਆਂ ਲਗਭਗ ਸਾਰੀਆਂ ਮੁਕੰਮਲ ਨੇ, ਆਇਡੈਂਟੀ ਕਾਰਡ ਵੰਡੇ ਜਾ ਚੁੱਕੇ ਨੇ ਤੇ ਸਾਰਿਆਂ ਨੂੰ ਵੀਰਾਂ ਨੇ ਹੁਣ ਤਿਆਰ ਹੋ ਕੇ ਤੁਰਨਾ ਹੈ। ਆਓ ਇੰਨੀ ਹੀ ਬੇਨਤੀ ਪ੍ਰਵਾਨ ਕਰਿਓ ਤੇ ਮੈਂ ਵੀ ਇਸ ਛੋਟੇ ਜਿਹੇ ਨਿਮਾਣੇ ਜਿਹੇ ਕਾਫਲੇ ਦਾ ਹਿੱਸਾ ਬਣ ਕੇ ਆਪਣੇ ਆਪ ਨੂੰ ਭਾਗਾਂ ਵਾਲਾ ਮਹਿਸੂਸ ਕਰਾਂਗਾ।
ਬਾਬਾ ਜੀ, ਬਾਬਾ ਜੀ ਉਹਨਾਂ ਨੇ ਪਟਾਕਾ ਪਾਤਾ ਟਾਇਰ ਦਾ ਜੀ। ਆ ਜਾ ਵੀਰੇ।
ਤੇ ਸਾਰੇ ਵੀਰਾਂ ਨੂੰ ਬਾਰ-ਬਾਰ ਵੀ
ਕਰ ਰਹੇ ਹੋ ਫਿਰ ਅੱਗੇ ਮੰਨ ਲਾ ਯਾਤਰਾ। ਓਹੋ, ਇੱਕ ਤਾਂ ਸਿੱਕਾਂ ਨੇ ਬੜਾ ਉਹ ਕਰਿਆ। ਆਹਾ, ਯਾਦ ਕੌਣ ਕਰੀ ਜਾਂਦਾ ਵੀਰੇ ਇਹ?
ਠੰਡ ਜ਼ਿਆਦਾ ਹੈ ਬਾਈ ਇੱਥੇ, ਠੰਡ ਜ਼ਿਆਦਾ ਬਾਈ।
ਮੈਨੂੰ ਲੱਗਦਾ ਜਿੰਨੇ ਕੁ ਸਾਈਕਲ ਇੱਥੇ ਖੜੇ ਨੇ ਨਾ, ਜਿੰਨੇ ਵੀ ਸਾਈਕਲ ਖੜੇ ਨੇ, ਇਹ ਸਾਈਕਲਾਂ ਦੇ ਵਿੱਚੋਂ ਨੱਬੇ ਫੀਸਦੀ ਸਾਈਕਲ ਉਹ ਹੋਣਗੇ ਜਿਹੜੇ ਮੇਰੇ ਵੀਰ ਘੁੱਦਾ ਸਿੰਘ ਦੀ ਬਦੌਲਤ ਨਵੇਂ ਸਾਈਕਲਿਸਟਾਂ ਨੇ ਆਪਣੇ ਆਪ ਨੂੰ ਸਮਰਪਣ ਕੀਤਾ।
ਆ ਕਰਤਾ ਬਾਬਾ ਜੀ ਨੇ ਕੰਮ ਤੜਕੇ ਤੜਕੇ, ਜ਼ੋਰ ਜ਼ਿਆਦਾ ਹੀ ਮਾਰੀ ਗਏ। ਚਾਹ ਕੰਮ ਕਰ ਗਈ ਬਾਬਾ ਜੀ, ਕਹਿੰਦੇ ਟੀਮ ਗਈ।
ਇਹਨਾਂ ਨੂੰ ਜੀਵਾ ਆਖਿਆ ਜਾਂਦਾ। ਵੀਰ ਜੀ ਆਏ ਨੇ ਚੱਲ ਕੇ ਉਚੇਚੇ ਤੌਰ ਤੇ, ਤਾਂ ਕਿ ਬਹੁਤ ਸਾਰੇ ਮੇਰੇ ਵੀਰ ਭਰਾ ਐਸੇ ਵੀ ਨੇ ਜਿਹੜੇ ਇਹਨਾਂ ਦੇ ਨਾਲ ਫੋਟੋਆਂ ਕਰਾਉਣੀਆਂ ਹੋਣ, ਜਿਨ੍ਹਾਂ ਨੇ ਜਾਂ ਜਿਹੜੇ ਕਿ ਇਹਨਾਂ ਦੇ ਪਿਆਰ ਦੇ ਬੱਧੇ ਹੋਏ ਆਏ ਨੇ।
ਟਿਊਬ ਵਾਲੀ ਪਤਾ ਨਹੀਂ ਕੀ ਹੈ। ਬਾਬਾ ਜੀ ਨੇ ਚਾਹ ਜ਼ਿਆਦੇ ਪੀ ਲਈ, ਪੰਪ ਵੀ ਜ਼ਿਆਦਾ ਹੀ ਮਾਰਤੇ, ਪੰਪਾਂ ਨੇ ਕੰਮ ਕਰਤਾ।
ਸੌਖਾ ਨਹੀਂ ਸੀ। ਪਹਿਲਾ ਕਦਮ ਪੁੱਟਣਾ ਕਹਿੰਦੇ ਔਖਾ ਬੜਾ ਹੁੰਦਾ, ਪਰ ਜਿਹੜੇ ਪੁੱਟ ਲੈਂਦੇ ਨੇ ਨਾ, ਇਤਿਹਾਸ ਵੀ ਉਹੀ ਰਚਦੇ ਨੇ।
ਚਲੋ ਨੇੜੇ ਹੀ ਸਰ ਗਿਆ ਜੀ, ਜੇ ਕਿਤੇ ਚੱਲ ਪੈਂਦਾ ਕੰਮ ਫਿਰ ਔਖਾ ਦੀ।
ਪਹਿਲਾ ਕਦਮ ਪੁੱਟਣਾ ਕਹਿੰਦੇ ਬੜਾ ਔਖਾ ਹੁੰਦਾ, ਕਿਸੇ ਦੀ ਕਦਮ ਵੱਲ ਨੂੰ, ਕਿਸੇ ਦੀ ਰਾਹ ਵੱਲ ਨੂੰ, ਕਿਸੇ ਦੀ ਮੰਜ਼ਿਲ ਵੱਲ ਨੂੰ, ਪਤਾ ਪਰ ਜਦੋਂ ਬੰਦਾ ਪੁੱਟ ਲੈਂਦਾ।
ਦੀ ਰੈਲੀ ਬਹੁਤ ਸੋਹਣੀ ਬਾਈ। ਇੱਕ ਤਾਂ ਇਹ ਖਾਸ ਗੱਲ ਇਹ ਹੈ ਕਿ ਪਿੰਡਾਂ ਵਿੱਚ ਦੀ ਆ, ਤਾਂ ਕਰਕੇ ਪਿੰਡਾਂ ਨੂੰ ਦੇਖਦੇ ਜਾਂਦੇ ਸਾਰੇ ਜਾਣੇ ਤੇ ਬਹੁਤਾ ਟ੍ਰੈਫਿਕ ਨਹੀਂ ਹੈਗਾ।
ਹਾਂਜੀ ਹਾਂਜੀ ਹਾਂਜੀ
ਸਭ ਤੋਂ ਵੱਡੀ ਗੱਲ ਇਹ ਹੈ, ਜਦੋਂ ਬਹੁਤੇ ਜਾਣੇ ਇਕੱਠੇ ਹੋਣ ਨਾ, ਇਹ ਇੱਕ ਥੋੜੀ ਸਿਰਦਰਦੀ ਹੁੰਦੀ ਹੈ ਵੀ ਕੋਈ ਸੜਕ ਹਾਦਸਾ ਨਾ ਹੋਵੇ ਕਿਸੇ ਨਾਲ।
ਹਾਂਜੀ ਹਾਂਜੀ
ਤਾਂ ਕਰਕੇ ਪਿੰਡਾਂ ਵਿੱਚ ਦੀ ਮਾਹੌਲ ਜ਼ਿਆਦਾ ਸੋਹਣਾ ਬਾਈ। ਤੇ ਪੰਜਾਬ ਦੇ ਵੱਖ-ਵੱਖ ਹਿੱਸਿਆਂ ਤੋਂ ਆਏ ਹੋਏ ਨੌਜਵਾਨ ਇਹ ਰੈਲੀ ਦਾ ਹਿੱਸਾ ਬਣੇ।
ਹਾਂਜੀ ਬਾਕੀ ਬਹੁਤ ਵਧੀਆ ਮਾਹੌਲ ਜਿਹੜਾ ਹੈਗਾ ਸਿਰਜਿਆ।
ਬਾਈ ਬਲਜੀਤ ਦਾ ਬਹੁਤ ਵਧੀਆ ਉਪਰਾਲਾ।
ਇਦਾਂ ਦੀਆਂ ਰੈਲੀਆਂ ਬਾਈ ਵੈਸੇ ਹੋਣੀਆਂ ਚਾਹੀਦੀਆਂ, ਨੌਜਵਾਨ ਜਿਹੜੇ ਹੈਗੇ ਆ ਸਹੀ ਪਾਸੇ ਜਿਹੜੇ ਹੈਗੇ ਲੱਗ।
ਕਰਾ ਲੈਣਾ। ਲਓ ਜੀ, ਤਿਆਰ ਆ ਵੀਰੇ ਕੰਮ?
ਬਿਲਕੁਲ ਤਿਆਰ ਆ ਬਾਈ।
ਠੀਕ ਠੀਕ। ਹਾਂ ਬਾਈ ਵੀਰੇ, ਕਰੋਗੇ ਫੋਟੋ? ਹਾਂ, ਕਰਦੇ ਆ ਵੀਰੇ ਜ਼ਰੂਰ। ਕਦੋਂ ਕੁ ਆਇਓ ਬਾਈ ਜੀ ਫਿਰ ਉਧਰੋਂ? ਉਧਰੋਂ ਤੋਂ
ਉਧਰੋਂ ਮੈਂ ਆ ਗਿਆ ਸੀ ਵੀ ਸੋਲਾਂ ਜਨਵਰੀ ਨੂੰ।
ਕਿੰਨੇ ਦਿਨ ਲਾਇਆ ਏ?
ਉਧਰ ਛੱਤੀ ਦਿਨ ਲੱਗ ਗਏ।
ਛੱਤੀ ਦਿਨ ਲੱਗ ਗਏ।
ਹਾਂ ਹਾਂ।
ਆਪਣਾ ਮਾੜਾ ਜਿਹਾ ਇੱਥੇ ਪੇਜ ਵੀ ਦੱਸ ਦਿਓ YouTube ਤੇ।
ਮੇਰਾ ਹੈਗਾ ਜੀ ਕਮਲ ਸ਼ੇਰਗੜ੍ਹ,
ਠੀਕ ਹੈ, ਠੀਕ ਹੈ ਜੀ।
ਇੰਸਟਾ ਤੇ ਵੀ ਤੇ YouTube ਤੇ ਵੀ।
ਮੈਂ ਦੇਖਦਾ ਹੁੰਦਾ ਤੁਹਾਡੀਆਂ ਵੀਡੀਓ। ਹਾਂਜੀ, ਹੋਰ ਠੀਕ ਹੋ ਜੀ?
ਧੰਨਵਾਦ ਬਾਈ ਤੁਹਾਡਾ, ਧੰਨਵਾਦ। ਹਾਂਜੀ ਹਾਂ, ਵਧੀਆ ਵਧੀਆ।
ਚਲੋ ਸ਼ੁਕਰ ਆ, ਸ਼ੁਕਰ ਆ। ਹੁਣ ਕਿੱਥੇ ਦਾ ਕਰ ਰਹੇ ਹੋ ਫਿਰ ਅੱਗੇ ਟੂਰ?
ਹੁਣ ਅੱਗੇ ਦੋ ਤਿੰਨ ਲੋਕੇਸ਼ਨ ਹੈਗੀਆਂ ਨੇ, ਨੇਪਾਲ ਜਾਂ ਕੇਰਲਾ, ਦੇਖਦੇ ਹਾਂ ਕਿੱਧਰ ਦਾ ਬਣਦਾ ਪ੍ਰੋਗਰਾਮ ਫਿਰ।
ਠੀਕ ਹੈ ਜੀ, ਠੀਕ ਹੈ ਜੀ, ਓਕੇ, ਠੀਕ ਠੀਕ। ਵੀਰੇ ਹੁਣੀ ਸਿੰਘ ਰਾਈਡਰ ਵਾਲੇ ਹਨਾ ਵੀਰੇ? ਤੁਸੀਂ ਵੀਰੇ ਕਦੋਂ ਕਰਵਾਉਂਦੇ ਹੁੰਦੇ ਹੋ ਜੀ ਇਹ?
ਆਪਾਂ ਬਾਈ ਸਤੰਬਰ ਮਹੀਨੇ 'ਚ।
ਸਤੰਬਰ ਚ ਕਰਾਉਂਦੇ ਹੁੰਦੇ ਹੋ। ਠੀਕ ਹੈ ਵੀਰੇ, ਤੇ ਤੁਹਾਡੇ ਨਾਲ ਫਿਰ ਇਸ ਵਾਰ ਤੁਹਾਡੇ ਲਵੇ ਵੀ ਆਵਾਂਗੇ। ਹਾਂਜੀ, ਵਧੀਆ ਲੱਗਿਆ ਤੁਹਾਨੂੰ ਮਿਲ ਕੇ ਵੀਰੇ। ਹੋਰ ਠੀਕ ਹੋ ਵੀਰੇ? ਠੀਕ ਹੈ ਜੀ ਵੀਰੇ, thank you. ਵੀਰੇ ਕਿੱਥੇ ਦਾ ਕਰ ਰਹੇ ਹੋ ਟੂਰ ਅੱਗੇ ਫਿਰ?
ਅੱਗੇ ਦੇਖਦੇ ਹਾਂ, ਹੁਣ ਜਾਵਾਂਗੇ ਇੱਧਰ ਰਾਜਸਥਾਨ ਵਗੈਰਾ ਦਾ ਕਰਾਂਗੇ।
ਹਾਂਜੀ, ਠੀਕ ਹੈ, ਠੀਕ ਹੈ ਜੀ ਵੀਰੇ। ਹੋਰ ਠੀਕ ਹੋ ਵੀਰੇ?
ਵਧੀਆ ਵਧੀਆ।
ਸ਼ੁਕਰ ਹੈ, ਸ਼ੁਕਰ ਹੈ ਵੀਰੇ। ਠੀਕ ਹੈ ਜੀ ਵੀਰੇ।
ਓਕੇ।
ਲਓ ਜੀ, ਬਹੁਤ ਵਧੀਆ ਲੱਗਿਆ ਤੁਹਾਨੂੰ ਮਿਲ ਕੇ।
ਸਾਨੂੰ ਵੀ ਬਈ। ਧੰਨਵਾਦ ਤੁਹਾਡਾ।
ਚਲੋ ਸ਼ੁਕਰ ਹੈ। ਠੀਕ ਹੈ ਜੀ, ਤੁਹਾਡਾ ਧੰਨਵਾਦ ਜ਼ਿਆਦਾ ਹੈ।
ਤੁਸੀਂ ਪਿਆਰ ਬਖਸ਼ਿਆ ਇੰਨਾ। ਠੀਕ ਹੈ, ਆਪਦੇ ਏਰੀਏ ਦੇ ਵਿੱਚ।
ਨਾ ਨਾ, ਠੀਕ ਹੈ, ਠੀਕ ਹੈ ਜੀ, ਠੀਕ ਠੀਕ ਹੈ ਜੀ, ਧੰਨ ਠੀਕ ਹੈ ਜੀ।
ਠੀਕ ਹੈ ਬਈ, ਚੜ੍ਹਦੀ ਕਲਾ।
ਬਹੁਤ ਵਧੀਆ ਉਪਰਾਲਾ ਸੀਗਾ ਤੁਹਾਡਾ, ਬਹੁਤ ਵਧੀਆ ਲੱਗਿਆ।